ਕਿਸਾਨਾਂ ਦੇ ਲਈ ਇੱਕ ਨਵੀਂ ਮੁਸੀਬਤ ਆਣ ਖੜੀ ਹੋਈ ਹੈ। ਡੀਏਪੀ ਦੀ ਕਮੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਹੈ ਪੰਜਾਬ ਦੇ ਵਿੱਚ।
ਇਨਸਾਨੀ ਜੀਵਨ ਵਾਸਤੇ, ਜੀਵਾਂ ਵਾਸਤੇ ਵੀ ਬੜੀ ਇਹ ਖਤਰਨਾਕ ਚੀਜ਼ ਹੈ, ਇਹਦਾ ਪ੍ਰਭਾਵ ਕਾਫੀ ਪੈਂਦਾ ਹੈ। ਪਰ ਫਿਰ ਵੀ ਹੁਣ ਖੇਤੀ ਜਾਂ ਜਿਹੜੀ ਉਪਜਾਊ ਸ਼ਕਤੀ ਹੈ ਜ਼ਮੀਨਾਂ ਦੀ, ਉਹ ਘਟ ਗਈ ਹੈ ਤਾਂ ਡੀਏਪੀ ਪਾਉਣੀ ਬੜੀ ਜ਼ਰੂਰੀ ਹੈ, ਕਿਉਂਕਿ ਤੱਤਾਂ ਦੀ ਘਾਟ ਹੋ ਜੇ ਤਾਂ ਫਿਰ ਫਸਲ ਦੇ ਝਾੜ ਦੇ ਉੱਤੇ ਸਿੱਧਾ ਅਸਰ ਪੈਂਦਾ ਹੈ। ਤੇ ਹੁਣ ਕਿਸਾਨ ਆਗੂ ਨੇ ਸਤਨਾਮ ਸਿੰਘ ਬਹਿਰੂ, ਉਹਨਾਂ ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮਾਮਲਾ ਉਜਾਗਰ ਕੀਤਾ ਹੈ ਕਿ ਡੀਏਪੀ ਦੇ ਲਈ ਪੰਜਾਬ ਸਰਕਾਰ ਤਾਂ ਕੀ ਭਾਰਤ ਸਰਕਾਰ ਨੇ ਅੱਗੇ ਪ੍ਰਪੋਜ਼ਲ ਹੀ ਨਹੀਂ ਭੇਜਿਆ, ਡਿਮਾਂਡ ਹੀ ਨਹੀਂ ਰੱਖੀ। ਡੀਏਪੀ ਨੂੰ ਲੈ ਕੇ ਪਹਿਲਾਂ ਵੀ ਸਵਾਲ ਖੜੇ ਹੋਏ ਨੇ ਤੇ ਹੁਣ ਇੱਕ ਚਿੰਤਾ ਜਿਹੜੀ ਜ਼ਾਹਰ ਕੀਤੀ ਹੈ, ਇੱਕ ਤਾਂ ਇਹ ਕਿ ਡੀਏਪੀ ਦੀ ਡਿਮਾਂਡ ਹੀ ਕੇਂਦਰ ਸਰਕਾਰ ਨੇ ਵਿਦੇਸ਼ ਦੇ ਵਿੱਚ ਨਹੀਂ ਕੀਤੀ, ਇਸ ਕਰਕੇ ਉਹ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ।
ਅੰਮ੍ਰਿਤਸਰ ਦੇ ਵਿੱਚ ਅੱਜ ਸਵੇਰੇ ਤੜਕਸਾਰ ਇੱਕ ਅਜਿਹੀ ਘਟਨਾ ਵਾਪਰੀ ਜਿਸ ਤੋਂ ਬਾਅਦ ਸਾਰਿਆਂ ਨੇ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਤੋਂ ਸਵਾਲ ਜਿਹੜੇ ਨੇ ਉਹ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਦੋ ਨੌਜਵਾਨ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ।
ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਸੁਖਚੈਨ ਸਿੰਘ ਦੀ। ਐਨ ਆਰ ਆਈ ਹੈ, ਅੰਮ੍ਰਿਤਸਰ ਦੇ ਨਾਲ ਬਿਲਕੁਲ ਦਬੁਰਜੀ ਹੈ। ਪਹਿਲਾਂ ਪਿੰਡ ਕਹਿੰਦੇ ਸੀ, ਹੁਣ ਤਾਂ ਇੱਕ ਕਸਬਾ ਵਾਂਗ ਬਣ ਚੁੱਕਿਆ। ਤਾਂ ਦਬੁਰਜੀ ਦੇ ਵਿੱਚ ਇਹ ਤੜਕਸਾਰ ਘਟਨਾ ਵਾਪਰਦੀ ਹੈ ਜਿਨੇ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕਰ ਦਿੱਤੇ। ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਲੋਕਾਂ ਦੀ ਸੁਰੱਖਿਆ ਦਾ ਜ਼ਿੰਮਾ ਲਿਆ ਹੈ, ਪਰ ਕਿਸੇ ਦੇ ਘਰ ਦੇ ਵਿੱਚ ਐਂਟਰ ਹੋ ਕੇ ਦਿਨ ਦਿਹਾੜੇ ਗੋਲੀਆਂ ਚਲਾਉਣੀਆਂ, ਕਿਉਂਕਿ ਅੱਜ ਕੱਲ੍ਹ ਤਾਂ ਭਰੋਸਾ ਹੀ ਨਹੀਂ ਰਹਿ ਗਿਆ।
ਹੂੰ ਹੂੰ
ਜੇਕਰ ਤੁਹਾਡੇ ਘਰ ਦੀ ਕੋਈ ਬੈਲ ਮਾਰਦਾ ਵੀ ਹੈ ਤਾਂ ਪਤਾ ਹੀ ਨਹੀਂ ਹੈਗਾ ਵੀ ਉਹ ਤੁਹਾਨੂੰ ਜਾਣਨ ਵਾਲਾ ਹੈ ਜਾਂ ਫਿਰ ਅਣਜਾਣ ਬੰਦਾ ਹੈ।
ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਦਾ ਮਾਮਲਾ ਜਿਹੜਾ ਹੈ ਉਹ ਲਗਾਤਾਰ ਤੂਲ ਫੜਦਾ ਵਿਖਾਈ ਦੇ ਰਿਹਾ ਹੈ। ਮਾਮਲਾ ਠੰਡਾ ਪੈਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਹਾਈ ਕੋਰਟ ਨੇ ਬੀਤੇ ਦਿਨ ਪੰਜਾਬ ਸਰਕਾਰ ਨੂੰ ਫਟਕਾਰ ਲਗਾ ਦਿੱਤੀ ਸੀ।
ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਲੋੜ ਵੀ ਹੈ, ਪੰਜਾਬ ਨੂੰ ਉਹਨਾਂ ਦੀ ਲੋੜ ਹੈ, ਕਿਉਂਕਿ ਅਸੀਂ ਲੋਕ ਆਪਣੇ ਕੰਮਕਾਜ ਖੁਦ ਕਰਨੇ ਭੁੱਲ ਗਏ ਹਾਂ, ਕਿਉਂਕਿ ਭੱਜ ਦੌੜ ਕਾਫੀ ਹੋ ਗਈ ਹੈ।
ਹੂੰ
ਖੇਤਾਂ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰਾਂ ਤੋਂ ਬਿਨਾਂ ਕੰਮ ਨਹੀਂ ਚੱਲਦਾ। ਇਸ ਕਰਕੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦਾ ਇੱਥੇ ਆਉਣਾ ਵੀ ਠੀਕ ਹੈ, ਕਿਉਂਕਿ ਰੋਜ਼ੀ ਰੋਟੀ ਲਈ ਹਰ ਕਿਸੇ ਨੂੰ ਕਿਤੇ ਵੀ ਜਾਣ ਦਾ ਅਧਿਕਾਰ ਹੈ,
ਹੂੰ ਬਿਲਕੁਲ।
ਪਰ ਉਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਨੌਕਰੀਆਂ ਦੇ ਵਿੱਚ ਉਹਨਾਂ ਨੂੰ ਤਰਜੀਹ ਨਹੀਂ ਦੇਣੀ ਚਾਹੀਦੀ। ਜਦਕਿ ਹੁੰਦਾ ਅਜਿਹਾ ਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਜ਼ਮੀਨ ਖਰੀਦ ਸਕਦਾ, ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਕਿੱਥੋਂ ਆਇਆ, ਕਿਵੇਂ ਆਇਆ, ਦਸਤਾਵੇਜ਼ ਤਿਆਰ ਕਰਵਾਓ, ਜਾ ਕੇ ਸਿੱਧਾ ਆਪਣੇ ਨਾਮ ਦੀਆਂ ਰਜਿਸਟਰੀਆਂ ਕਰਵਾ ਲਓ।
SGPC ਦੇ ਦਫ਼ਤਰ ਦੇ ਵਿੱਚ ਇੱਕ ਮੁਲਾਜ਼ਮ ਦਾ ਕਤਲ ਹੋ ਗਿਆ ਸੀ ਤੇ ਹੁਣ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਜਿਹੜੀ ਹੈ ਉਹ ਲੱਗੀ ਹੈ।
ਸੁਖਬੀਰ ਸਿੰਘ ਆ, ਉਹਨੇ ਆਪਣੇ ਸਾਥੀਆਂ ਦੇ ਨਾਲ ਦਰਬਾਰਾ ਸਿੰਘ ਦੇ ਉੱਤੇ ਹਮਲਾ ਕੀਤਾ ਸੀ। ਦਰਬਾਰਾ ਸਿੰਘ ਦੀ ਜਾਨ ਚਲੀ ਗਈ ਸੀ। ਸੁਖਬੀਰ ਸਿੰਘ ਦੇ ਪੁੱਤਰ ਨੇ ਦੋ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਹੋਈ ਸੀ ਤੇ ਇਸ ਤੋਂ ਪਹਿਲਾਂ ਇੱਕ ਗ੍ਰਿਫਤਾਰੀ ਹੋਈ ਸੀਗੀ ਮਲਕੀਤ ਸਿੰਘ ਦੀ, ਤੇ ਹੁਣ ਸੁਖਬੀਰ ਸਿੰਘ ਜਿਹੜਾ ਮੁੱਖ ਦੋਸ਼ੀ ਮੰਨਿਆ ਜਾਂਦਾ, ਉਹਦੀ ਗ੍ਰਿਫਤਾਰੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ik Meri vi Suno ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਤੇ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਡਾਕਟਰ ਧਰਮਿੰਦਰ ਸਿੰਘ ਸੰਧੂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਸਿਮਰਨ।
ਜੀ ਸੰਧੂ ਸਾਹਿਬ, ਕਿਸਾਨਾਂ ਦੇ ਲਈ ਇੱਕ ਨਵੀਂ ਮੁਸੀਬਤ ਆਣ ਖੜੀ ਹੋਈ ਹੈ, ਡੀਏਪੀ ਦੀ ਕਮੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਹੈ ਪੰਜਾਬ ਦੇ ਵਿੱਚ। ਜੀ
ਬਿਲਕੁਲ ਸਿਮਰਨ, ਡੀਏਪੀ ਖੇਤੀ ਵਾਸਤੇ ਬਹੁਤ ਜ਼ਰੂਰੀ ਬਣ ਗਈ ਹੈ। ਹਾਲਾਂਕਿ ਇਨਸਾਨੀ ਜੀਵਨ ਵਾਸਤੇ, ਜੀਵਾਂ ਵਾਸਤੇ ਵੀ ਬੜੀ ਇਹ ਖਤਰਨਾਕ ਚੀਜ਼ ਹੈ, ਇਹਦਾ ਪ੍ਰਭਾਵ ਕਾਫੀ ਪੈਂਦਾ ਹੈ, ਪਰ ਫਿਰ ਵੀ ਹੁਣ ਖੇਤੀ ਜਾਂ ਜਿਹੜੀ ਉਪਜਾਊ ਸ਼ਕਤੀ ਹੈ ਜ਼ਮੀਨਾਂ ਦੀ ਉਹ ਘਟ ਗਈ ਹੈ ਤਾਂ ਡੀਏਪੀ ਪਾਉਣੀ ਬੜੀ ਜ਼ਰੂਰੀ ਹੈ, ਕਿਉਂਕਿ ਤੱਤਾਂ ਦੀ ਘਾਟ ਹੋ ਜੇ ਤਾਂ ਫਿਰ ਫਸਲ ਦੇ ਝਾੜ ਦੇ ਉੱਤੇ ਸਿੱਧਾ ਅਸਰ ਪੈਂਦਾ ਹੈ। ਡੀਏਪੀ ਨੂੰ ਲੈ ਕੇ ਕੇਂਦਰ ਸਰਕਾਰ ਵਿਦੇਸ਼ ਦੇ ਵੱਖ-ਵੱਖ ਜਿਹੜੇ ਜੁੜੇ ਹੋਏ ਇਸ ਨਾਲ ਫਰਮਾਂ ਨੇ ਉਹਨਾਂ ਨੂੰ ਇੱਕ ਡਿਮਾਂਡ ਭੇਜਦੀ ਹੁੰਦੀ ਹੈ। ਤੇ ਹੁਣ ਕਿਸਾਨ ਆਗੂ ਨੇ ਸਤਨਾਮ ਸਿੰਘ ਬਹਿਰੂ, ਉਹਨਾਂ ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮਾਮਲਾ ਉਜਾਗਰ ਕੀਤਾ ਹੈ ਕਿ ਡੀਏਪੀ ਦੇ ਲਈ ਪੰਜਾਬ ਸਰਕਾਰ ਤਾਂ ਕੀ ਭਾਰਤ ਸਰਕਾਰ ਨੇ ਅੱਗੇ ਪ੍ਰਪੋਜ਼ਲ ਹੀ ਨਹੀਂ ਭੇਜਿਆ, ਡਿਮਾਂਡ ਹੀ ਨਹੀਂ ਰੱਖੀ, ਜਦ ਕਿ ਦੋ ਤਿੰਨ ਮਹੀਨਿਆਂ ਬਾਅਦ ਹੀ ਕਣਕ ਦਾ ਸੀਜ਼ਨ ਆਉਣ ਵਾਲਾ ਹੈ ਤੇ ਝੋਨੇ ਨੂੰ ਹੁਣ ਮੁੰਜਰਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਤੇ ਹੌਲੀ-ਹੌਲੀ ਦੀਵਾਲੀ ਦੇ ਨੇੜੇ ਤੇੜੇ ਝੋਨੇ ਵਾਲਾ ਕੰਮ ਨਿਬੜਨਾ ਸ਼ੁਰੂ ਹੋ ਜਾਂਦਾ ਹੈ।
ਜੀ।
ਕਿਸਾਨਾਂ ਨੇ ਕਣਕ ਵੀ ਬੀਜਣੀ ਹੈ, ਜਿਨ੍ਹਾਂ ਨੇ ਅਗੇਤੇ ਝੋਨੇ ਲਾਏ ਨੇ ਉਹਨਾਂ ਲਈ ਜ਼ਿਆਦਾ ਮੁਸੀਬਤ ਹੋ ਜਾਏਗੀ, ਕਿਉਂਕਿ ਡੀਏਪੀ ਬੜੀ ਜ਼ਰੂਰੀ ਹੋ ਗਈ ਹੈ ਖੇਤਾਂ ਵਾਸਤੇ। ਡੀਏਪੀ ਨੂੰ ਲੈ ਕੇ ਪਹਿਲਾਂ ਵੀ ਸਵਾਲ ਖੜੇ ਹੋਏ ਨੇ ਤੇ ਹੁਣ ਇੱਕ ਚਿੰਤਾ ਜਿਹੜੀ ਜ਼ਾਹਰ ਕੀਤੀ ਹੈ, ਇੱਕ ਤਾਂ ਇਹ ਕਿ ਡੀਏਪੀ ਦੀ ਡਿਮਾਂਡ ਹੀ ਕੇਂਦਰ ਸਰਕਾਰ ਨੇ ਵਿਦੇਸ਼ ਦੇ ਵਿੱਚ ਨਹੀਂ ਕੀਤੀ, ਇਸ ਕਰਕੇ ਉਹ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ।
ਹੂੰ
ਦੂਸਰਾ ਇਹ ਕਿ ਡੀਏਪੀ ਨਕਲੀ ਬਹੁਤ ਹੈ, ਜਿਹੜੇ ਕਈ ਡੀਲਰ ਨੇ ਪਿੱਛੇ ਜੇ ਉਹਨਾਂ ਦੀਆਂ ਕੰਪਨੀਆਂ ਦੇ ਉੱਤੇ ਵੀ ਕਾਰਵਾਈਆਂ ਹੋਈਆਂ ਨੇ, ਕੰਪਨੀਆਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ ਜਿਹੜੇ ਨਕਲੀ ਕੀਟਨਾਸ਼ਕ ਵੇਚਦੇ ਸੀਗੇ ਜਾਂ ਫਿਰ ਖਾਦਾਂ ਸਪਲਾਈ ਕਰਦੇ ਸੀਗੇ। ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਵੱਡੀ ਕਾਰਵਾਈ ਕੀਤੀ ਸੀ ਤੇ ਹੁਣ ਉਹਨਾਂ ਨੇ ਇਹ ਖਦਸ਼ਾ ਜਤਾਇਆ ਹੈ ਕਿ ਜੇਕਰ ਡੀਏਪੀ ਦੀ ਕਮੀ ਆਉਂਦੀ ਹੈ ਤਾਂ ਜਦੋਂ ਤੱਕ ਸਹਿਕਾਰੀ ਸਭਾਵਾਂ ਦੇ ਵਿੱਚ ਡੀਏਪੀ ਪਹੁੰਚਣੀ ਆ ਉਸ ਤੋਂ ਪਹਿਲਾਂ ਜਿਹੜੇ ਡੀਲਰ ਨੇ ਉਹ ਸਰਗਰਮ ਹੋ ਜਾਣਗੇ, ਕਿਉਂਕਿ ਕਿਸਾਨਾਂ ਨੂੰ ਵੀ ਕਾਹਲੀ ਹੋਣੀ ਆ ਵੀ ਜਲਦੀ ਜਲਦੀ ਆਪਾਂ ਕੰਮ ਨਿਬੇੜ ਲਈਏ।
ਹੂੰ
ਤਾਂ ਉਹਦੇ ਵਿੱਚ ਜਿਹੜੀ ਗੈਰ ਮਿਆਰੀ ਜਾਂ ਫਿਰ ਨਕਲੀ ਡੀਏਪੀ ਆ ਉਹਦੀ ਭਰਮਾਰ ਹੋ ਜਾਏਗੀ ਖੇਤਾਂ ਦੇ ਵਿੱਚ, ਮਜਬੂਰੀ ਵਸ ਕਿਸਾਨਾਂ ਨੂੰ ਉਹ ਡੀਏਪੀ ਪਾਉਣੀ ਹੀ ਪੈਣੀ ਆ, ਜਿਹਦਾ ਝਾੜ ਦੇ ਉੱਤੇ, ਉਤਪਾਦਨ ਦੇ ਉੱਤੇ ਸਿੱਧਾ ਅਸਰ ਪੈਣਾ ਹੈ।
ਜੀ।
ਕਿਸਾਨਾਂ ਲਈ ਇਹ ਇੱਕ ਮੁਸੀਬਤ ਨਹੀਂ, ਕਿਸਾਨਾਂ ਲਈ ਬੜੀਆਂ ਮੁਸੀਬਤਾਂ ਨੇ। ਹਾਲਾਂਕਿ ਕਿਸਾਨਾਂ ਦੇ ਉੱਤੇ ਇਲਜ਼ਾਮ ਵੀ ਲੱਗਦੇ ਨੇ ਕਿ ਸਾਰੀਆਂ ਮੁਸੀਬਤਾਂ ਇਹਨਾਂ ਨੂੰ ਹੀ ਪੈਂਦੀਆਂ ਨੇ, ਆਮ ਲੋਕ ਜੇਕਰ ਨਿੱਕੀ ਨਿੱਕੀ ਗੱਲ ਦੇ ਉੱਤੇ ਧਰਨੇ ਲਾਉਣ ਲੱਗ ਪੈਣ ਤਾਂ ਫਿਰ ਤਾਂ ਸਾਰੇ ਲੋਕ ਘਰਾਂ ਚੋਂ ਨਿਕਲ ਕੇ ਸੜਕਾਂ ਤੇ ਆ ਜਾਣਗੇ। ਪਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਨੇ, ਐਮਐਸਪੀ ਦੀ ਮੰਗ ਉਹਨਾਂ ਦੀ ਖਾਸ ਹੈ, ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ। ਪਰ ਡੀਏਪੀ ਦਾ ਮੁੱਦਾ ਹੁਣ ਉੱਭਰਦਾ ਹੋਇਆ ਨਜ਼ਰ ਆ ਰਿਹਾ, ਹਰ ਸਾਲ ਦੀ ਸਮੱਸਿਆ ਡੀਏਪੀ ਦਾ ਮੁੱਦਾ ਬਣ ਗਿਆ।
ਹੂੰ
ਪਿੱਛੇ ਜੇ ਤਾਂ ਜਿਹੜੇ ਟਰੱਕ ਆਉਂਦੇ ਸੀਗੇ ਡੀਏਪੀ ਦੇ ਭਰੇ ਹੋਏ, ਉਹਨਾਂ ਦੀ ਨਿਗਰਾਨੀ ਵਾਸਤੇ ਕਿਸਾਨਾਂ ਨੇ ਆਪਣੀਆਂ ਜਥੇਬੰਦੀਆਂ ਦੇ ਨਾਲ ਰਾਬਤਾ ਕਾਇਮ ਕਰਕੇ ਆਪਣੇ ਸਕੁਐਡ ਬਣਾ ਲਏ ਸੀਗੇ ਕਿ ਅਸੀਂ ਇਹਦੀ ਨਿਗਰਾਨੀ ਕਰਾਂਗੇ, ਕਿਉਂਕਿ ਰੈਕ ਦੇ ਮੁਤਾਬਕ ਹੁੰਦੀ ਹੈ ਵੀ ਇੱਕ ਰੈਕ ਪੰਜਾਬ ਨੂੰ ਮਿਲ ਗਿਆ, ਇੱਕ ਦੂਜਾ ਰੈਕ ਕਿਸੇ ਹੋਰ ਦੇ ਹਿੱਸੇ ਆ ਗਿਆ, ਫਿਰ ਪੰਜਾਬ ਦੇ ਵਿੱਚ ਕਿੰਨੇ ਕੁ ਰੈਕ ਪਹੁੰਚ ਗਏ ਡੀਏਪੀ ਦੇ, ਮਾਲ ਗੱਡੀਆਂ ਰਾਹੀਂ ਆਉਂਦੀ ਆ। ਤਾਂ ਉਦੋਂ ਸਟੇਸ਼ਨਾਂ ਦੇ ਉੱਤੇ ਵੀ ਪਹਿਰੇ ਲਾਉਣੇ ਸ਼ੁਰੂ ਕਰਤੇ ਸੀ ਕਿਸਾਨਾਂ ਨੇ। ਜਿਹੜੇ ਟਰੱਕ ਆਉਂਦੇ ਸੀ ਉਹਨੂੰ ਪੂਰਾ ਸਕਾਟ ਕਰਕੇ ਸਹਿਕਾਰੀ ਸਭਾ ਤੱਕ ਪਹੁੰਚਾਇਆ ਜਾਂਦਾ ਸੀ ਤੇ ਫਿਰ ਨੌਬਤ ਇਹ ਆ ਗਈ ਸੀ ਕਿ ਕਿੰਨਾ ਕੁ ਕੋਟਾ ਹੋਵੇ, ਦੋ ਬੋਰੀਆਂ ਮਿਲਣੀਆਂ ਨੇ, ਚਾਰ ਬੋਰੀਆਂ ਮਿਲਣੀਆਂ ਨੇ, ਛੇ ਬੋਰੀਆਂ ਮਿਲਣੀਆਂ ਨੇ। ਤਾਂ ਉਦੋਂ ਵੀ ਇੱਕ ਤੈਅ ਕਰ ਦਿੱਤਾ ਗਿਆ ਸੀ ਕਿ ਡੀਏਪੀ ਸਭ ਨੂੰ ਬਰਾਬਰ ਮਿਲ ਜਾਵੇ ਤੇ ਜਿਹੜੇ ਡੀਲਰ ਸੀਗੇ, ਪ੍ਰਾਈਵੇਟ ਫਰਮਾਂ ਸੀ, ਉਹਨਾਂ ਦੇ ਕੋਲ ਵੀ ਕੁਝ ਹਿੱਸਾ ਡੀਏਪੀ ਦਾ ਜਾਂਦਾ ਹੈ, ਤਾਂ ਉਹਨਾਂ ਨੇ ਵੀ ਆਪ ਮੂੰਹ ਮੰਗੇ ਕੀਮਤਾਂ ਮੰਗਣੀਆਂ ਸ਼ੁਰੂ ਕਰਤੀਆਂ ਸੀ। ਤਾਂ ਕਿਸਾਨਾਂ ਵਾਸਤੇ ਇਹ ਨਵੀਂ ਮੁਸੀਬਤ ਪੈਦਾ ਹੋ ਸਕਦੀ ਹੈ। ਕਣਕ ਦੀ ਫਸਲ ਦੇ ਉੱਤੇ ਇਹਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ ਡੀਏਪੀ ਦੀ ਜੇਕਰ ਕਮੀ ਆਉਂਦੀ ਹੈ। ਤੇ ਹੁਣ ਕੇਂਦਰ ਸਰਕਾਰ ਇਹਦੇ ਉੱਤੇ ਕੀ ਪ੍ਰਪੋਜ਼ਲ ਭੇਜਦੀ ਹੈ, ਜਾਂ ਫਿਰ ਕੇਂਦਰ ਸਰਕਾਰ ਨੇ ਜੇਕਰ ਪ੍ਰਪੋਜ਼ਲ ਭੇਜ ਦਿੱਤਾ ਹੈ ਤਾਂ ਉਹ ਕਿੰਨੇ ਕੁ ਸਮੇਂ ਦੇ ਵਿੱਚ ਉਹਦੀ ਪੂਰਤੀ ਵਾਸਤੇ ਹਾਮੀ ਭਰੀ ਜਾਂਦੀ ਹੈ, ਕਿਉਂਕਿ ਕਿਸੇ ਵੀ ਫੈਕਟਰੀ ਤੋਂ ਕੋਈ ਵੀ ਚੀਜ਼ ਆਪਾਂ ਬਲਕ ਦੇ ਵਿੱਚ ਮੰਗਾਉਣੀ ਆ ਤਾਂ ਉਹਨਾਂ ਨੂੰ ਪਹਿਲਾਂ ਦੱਸਣਾ ਪੈਂਦਾ, ਤਾਂ ਹੀ ਉਹਦਾ ਉਤਪਾਦਨ ਪੂਰਤੀ ਦੇ ਹਿਸਾਬ ਦੇ ਨਾਲ, ਮੰਗ ਦੇ ਹਿਸਾਬ ਦੇ ਨਾਲ ਉਹ ਕਰਦੇ ਨੇ। ਤਾਂ ਹੁਣ ਡੀਏਪੀ ਸਮੱਸਿਆ ਬਣ ਕੇ ਕਿਸਾਨਾਂ ਦੇ ਅੱਗੇ ਖੜੀ ਹੈ। ਡੀਏਪੀ ਦੀ ਸਮੱਸਿਆ ਦੇ ਨਾਲ ਕਿਸਾਨ ਕਿਵੇਂ ਨਜਿੱਠਦੇ ਨੇ, ਕੀ ਧਰਨੇ ਲਗਾਏ ਜਾਂਦੇ ਨੇ ਜਾਂ ਫਿਰ ਪੰਜਾਬ ਸਰਕਾਰ ਇਹਦੇ ਵਿੱਚ ਕੋਈ ਦਖਲ ਦਿੰਦੀ ਹੈ? ਤਾਂ ਅਧਿਕਾਰੀਆਂ ਨੇ ਵੀ ਇਸ ਗੱਲ ਨੂੰ ਮੰਨਿਆ ਜ਼ਰੂਰ ਹੈ ਕਿ ਡੀਏਪੀ ਦੀ ਕਿੱਲਤ ਆ ਸਕਦੀ ਹੈ, ਪਰ ਕਹਿੰਦੇ ਇਹਦੇ ਵਾਸਤੇ ਅਸੀਂ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ ਨੇ।
ਜੀ ਸੰਧੂ ਸਾਹਿਬ, ਰੁਖ ਕਰ ਲੈਂਦੇ ਹਾਂ ਅਗਲੀ ਖਬਰ ਦਾ। ਅੰਮ੍ਰਿਤਸਰ ਦੇ ਵਿੱਚ ਅੱਜ ਸਵੇਰੇ ਤੜਕਸਾਰ ਇੱਕ ਅਜਿਹੀ ਘਟਨਾ ਵਾਪਰੀ ਜਿਸ ਤੋਂ ਬਾਅਦ ਸਾਰਿਆਂ ਨੇ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਤੋਂ ਸਵਾਲ ਜਿਹੜੇ ਨੇ ਉਹ ਖੜੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਦੋ ਨੌਜਵਾਨ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। ਫਿਲਹਾਲ ਜਿਸ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਸੀ ਉਹ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਹੈ ਤੇ ਅਮਰੀਕਾ ਤੋਂ ਆਇਆ ਸੀ, ਪੀਆਰ ਸੀ ਉਹਦੇ ਕੋਲ। ਹੁਣ ਉਹ ਜ਼ੇਰੇ ਇਲਾਜ ਚੱਲ ਰਿਹਾ ਹੈ। ਇਸ ਉੱਤੇ ਵੱਖ-ਵੱਖ ਮੰਤਰੀਆਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਜੀ
ਬਿਲਕੁਲ ਸਿਮਰਨ, ਹਾਲਤ ਕਾਫੀ ਗੰਭੀਰ ਬਣੀ ਹੋਈ ਆ ਸੁਖਚੈਨ ਸਿੰਘ ਦੀ। ਐਨ ਆਰ ਆਈ ਹੈ, ਅੰਮ੍ਰਿਤਸਰ ਦੇ ਨਾਲ ਬਿਲਕੁਲ ਦਬੁਰਜੀ ਹੈ। ਪਹਿਲਾਂ ਪਿੰਡ ਕਹਿੰਦੇ ਸੀ, ਹੁਣ ਤਾਂ ਇੱਕ ਕਸਬਾ ਵਾਂਗ ਬਣ ਚੁੱਕਿਆ ਹੈ। ਤਾਂ ਦਬੁਰਜੀ ਦੇ ਵਿੱਚ ਇਹ ਤੜਕਸਾਰ ਘਟਨਾ ਵਾਪਰਦੀ ਹੈ ਜਿਨੇ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ। ਹਾਲਾਂਕਿ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਲੋਕਾਂ ਦੀ ਸੁਰੱਖਿਆ ਦਾ ਜ਼ਿੰਮਾ ਲਿਆ ਹੈ, ਪਰ ਕਿਸੇ ਦੇ ਘਰ ਦੇ ਵਿੱਚ ਐਂਟਰ ਹੋ ਕੇ ਦਿਨ ਦਿਹਾੜੇ ਗੋਲੀਆਂ ਚਲਾਉਣੀਆਂ, ਕਿਉਂਕਿ ਅੱਜ ਕੱਲ੍ਹ ਤਾਂ ਭਰੋਸਾ ਹੀ ਨਹੀਂ ਰਹਿ ਗਿਆ। ਜੇਕਰ ਤੁਹਾਡੇ ਘਰ ਦੀ ਕੋਈ ਬੈਲ ਮਾਰਦਾ ਵੀ ਹੈ ਤਾਂ ਪਤਾ ਹੀ ਨਹੀਂ ਹੈਗਾ ਵੀ ਉਹ ਤੁਹਾਨੂੰ ਜਾਣਨ ਵਾਲਾ ਹੈ ਜਾਂ ਫਿਰ ਅਣਜਾਣ ਬੰਦਾ ਹੈ।
ਜੀ
ਅੱਜ ਕੱਲ੍ਹ ਤਾਂ ਕਿਸੇ ਨੂੰ ਤੁਸੀਂ ਰਾਹ ਦੱਸ ਕੇ ਜਾਂ ਰਾਹ ਪੁੱਛ ਕੇ ਵੀ ਆਪਣੇ ਗਲ ਮੁਸੀਬਤ ਪਾ ਲੈਂਦੇ ਹੋ। ਜੇਕਰ ਕਿਸੇ ਨੂੰ ਅਣਜਾਣ ਬੰਦੇ ਨੂੰ ਤੁਸੀਂ ਰਾਹ ਵੀ ਪੁੱਛ ਲਿਆ ਤਾਂ ਉਹਨੂੰ ਇਹ ਪਤਾ ਲੱਗ ਜਾਂਦਾ ਵੀ ਤੁਸੀਂ ਇਸ ਏਰੀਏ ਦੇ ਨਹੀਂ ਹੈਗੇ, ਤਾਂ ਹੋ ਸਕਦਾ ਤੁਹਾਡੇ ਨਾਲ ਕੋਈ ਵਾਰਦਾਤ ਹੋ ਜਾਵੇ।
ਬਿਲਕੁਲ।
ਇਸ ਕਰਕੇ ਇਹ ਜਿਹੜੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਇਹ ਮਾਮਲਾ ਨਿੱਜੀ ਰੰਜਿਸ਼ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਦੂਜਾ ਐਂਗਲ ਇਹਦਾ ਇਹ ਵੀ ਹੈ ਕਿ ਸ਼ਾਇਦ ਲੁੱਟ-ਖੋਹ ਦੀ ਵਾਰਦਾਤ ਹੋਈ ਹੋਵੇ। ਤੀਜਾ ਐਂਗਲ ਇਹ ਹੈ ਕਿ ਸ਼ਾਇਦ ਉਸ ਐਨ ਆਰ ਆਈ ਤੋਂ ਫਿਰੌਤੀ ਮੰਗੀ ਗਈ ਹੋਵੇ, ਨਾ ਦੇਣ ਦੇ ਉੱਤੇ ਘਰੇ ਪਹੁੰਚ ਗਏ ਹੋਣ ਜਿਹੜੇ ਵਿਅਕਤੀ ਨੇ।
ਪਰ ਉਹ ਇੰਨੇ ਕੁ ਬੁਲੰਦ ਹੌਸਲੇ ਵਾਲੇ ਨੇ, ਮੂੰਹ ਦੇ ਉੱਤੇ ਕੱਪੜਾ ਤੱਕ ਨਹੀਂ ਰੱਖਿਆ। ਸ਼ਰੇਆਮ ਮੋਟਰਸਾਈਕਲ ਦਾ ਸਟੈਂਡ ਲਾਉਂਦੇ ਨੇ, ਆ ਕੇ ਅੰਦਰ ਐਂਟਰ ਹੁੰਦੇ ਨੇ। ਅੰਦਰ ਹਾਲ ਦੇ ਵਿੱਚ ਵੀ ਸੀਸੀਟੀਵੀ ਕੈਮਰਾ ਲੱਗਿਆ, ਬਾਹਰ ਵੀ ਕੈਮਰਾ ਲੱਗਿਆ। ਪਰਿਵਾਰ ਦੇ ਸਾਹਮਣੇ ਉਸ ਵਿਅਕਤੀ ਨੂੰ ਧਮਕਾਉਣਾ ਸ਼ੁਰੂ ਕਰਦੇ ਨੇ।
ਹੂੰ
ਪਰਿਵਾਰ ਵੀ ਹੱਥ ਜੋੜਦਾ ਹੈ, ਬੱਚੇ ਵੀ ਰੋਂਦੇ ਕੁਰਲਾਉਂਦੇ ਨੇ। ਤਾਂ ਅਚਾਨਕ ਬਹਿਸ ਤੋਂ ਬਾਅਦ, ਥੋੜੀ ਬਹੁਤੀ ਗੱਲਬਾਤ ਤੋਂ ਬਾਅਦ ਐਨ ਆਰ I Sukhchain Singh ਦੇ ਉੱਤੇ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ। ਤਿੰਨ ਫਾਇਰ ਹੋਏ, ਦੋ ਉਹਦੇ ਲੱਗੇ ਨੇ ਤੇ ਕਹਿੰਦੇ ਜਿਹੜੀ ਪਿਸਤੌਲ ਉਹ ਲੈ ਕੇ ਆਏ ਸੀ ਉਹਦੇ ਵਿੱਚ ਖਰਾਬੀ ਆ ਗਈ, ਇਸ ਕਰਕੇ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਜੀ।
ਪਰ ਸੁਖਚੈਨ ਸਿੰਘ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ, ਕਿਉਂਕਿ ਗੋਲੀ ਲੱਗੀ ਹੈ ਤਾਂ ਕੋਈ ਵੀ ਨੁਕਸਾਨ ਹੋ ਸਕਦਾ ਹੈ।
ਹੂੰ
ਇਸ ਮਾਮਲੇ ਨੂੰ ਡੀਜੀਪੀ ਪੰਜਾਬ ਗੌਰਵ ਯਾਦਵ ਹੋਰਾਂ ਨੇ ਗੰਭੀਰਤਾ ਦੇ ਨਾਲ ਲਿਆ ਹੈ। ਉਹ ਵੀ ਅੰਮ੍ਰਿਤਸਰ ਪਹੁੰਚ ਰਹੇ ਨੇ, ਪ੍ਰੈਸ ਕਾਨਫਰੰਸ ਕਰਨ ਦੀ ਸੰਭਾਵਨਾ ਵੀ ਬਣ ਰਹੀ ਹੈ। ਕਹਿੰਦੇ ਨੇ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ, ਉਹਨਾਂ ਦੀ ਸ਼ਨਾਖਤ ਵੀ ਅਸੀਂ ਜਲਦ ਕਰ ਲਾਂਗੇ। ਪਰ ਉਹ ਕੈਮਰੇ ਦੇ ਵਿੱਚ ਆ ਚੁੱਕੇ ਨੇ, ਫੇਸ ਉਹਨਾਂ ਦੇ ਆਏ ਹੋਏ ਨੇ, ਤਾਂ ਸ਼ਨਾਖਤ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਪਰ ਜੇਕਰ ਉਹ ਇਸ ਏਰੀਏ ਦੇ ਨਾ ਹੋਏ ਫੇਰ ਮੁਸ਼ਕਲ ਹੋ ਜਾਏਗੀ, ਕਿਉਂਕਿ ਜਿਹੜਾ ਐਨ ਆਰ I Sukhchain Singh ਆ ਉਹ ਵੀ ਸ਼ਾਇਦ ਅਜੇ ਬਿਆਨ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੋਣਾ।
ਹੂੰ
ਇਸ ਕਰਕੇ ਸੁਖਚੈਨ ਸਿੰਘ ਸ਼ਾਇਦ ਉਹਨਾਂ ਨੂੰ ਜਾਣਦਾ ਹੋਵੇ, ਪਹਿਲਾਂ ਵੀ ਕਿਤੇ ਉਹਨਾਂ ਦੀ ਫੋਨ ਦੇ ਉੱਤੇ ਗੱਲ ਹੋਈ ਹੋਵੇ। ਸਾਰਾ ਕੁਝ ਮਤਲਬ ਹਰ ਐਂਗਲ ਤੋਂ ਇਸ ਕੇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਤੇ ਇਸ ਕੇਸ ਦੇ ਵਿੱਚ ਇੱਕ ਇਹ ਵੀ ਚੀਜ਼ ਹੈ ਕਿ ਜਿਹੜਾ ਐਨ ਆਰ I ਆ ਸੁਖਚੈਨ ਸਿੰਘ, ਉਹ ਅਮਰੀਕਾ ਦਾ ਪੀ ਆਰ ਆ।
ਹੂੰ
ਅਮਰੀਕਾ ਤੋਂ ਇੰਡੀਆ ਉਹਦਾ ਆਉਣਾ ਜਾਣਾ ਲੱਗਿਆ ਰਹਿੰਦਾ। ਇੱਕ ਤਾਂ ਉਹਦੇ ਬੱਚੇ ਜਿਹੜੇ ਉਹ ਛੋਟੇ ਨੇ ਇਸ ਕਰਕੇ, ਤੇ ਪਿੱਛੇ ਜਿਹੇ ਉਹਦੀ ਦੂਜੀ ਪਤਨੀ ਦਾ ਐਕਸੀਡੈਂਟ ਹੋ ਗਿਆ ਸੀ, ਤਾਂ ਇਸ ਕਰਕੇ ਵੀ ਉਹਦੀ ਦੇਖਭਾਲ ਵਾਸਤੇ ਵੀ ਉਹਨੂੰ ਵਾਰ-ਵਾਰ ਆਉਣਾ ਜਾਣਾ ਪੈਂਦਾ।
ਹੂੰ
ਮਾਤਾ ਵੀ ਬਜ਼ੁਰਗ ਆ ਉਹਦੀ। ਤੇ ਇੱਕ ਪਹਿਲਾਂ ਵਿਆਹ ਹੋਇਆ ਸੀ, ਉਹ ਦੋ ਚਾਰ ਸਾਲ ਪਹਿਲਾਂ ਹੀ ਉਹਨੇ ਜਿਹੜੀ ਲੇਡੀ ਸੀ ਉਹਨੇ ਸੁਸਾਈਡ ਕਰ ਲਈ ਸੀ।
ਜੀ।
ਤਾਂ ਉਦੋਂ ਵੀ ਕਈ ਤਰ੍ਹਾਂ ਦੀਆਂ ਜਾਂਚਾਂ ਹੋਈਆਂ, ਇਲਜ਼ਾਮ ਲੱਗੇ ਸਹੁਰਾ ਪਰਿਵਾਰ ਦੇ ਉੱਤੇ ਜਿਵੇਂ ਲੱਗ ਜਾਂਦੇ ਹੁੰਦੇ ਨੇ ਉਸ ਤਰ੍ਹਾਂ ਹੀ। ਤਾਂ ਉਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਜਿਹੜੇ ਸਹੁਰਾ ਪਰਿਵਾਰ ਵਾਲੇ ਪਹਿਲੇ ਵਾਲੇ ਨੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ, ਮਾਰਨ ਦੀ ਨੀਅਤ ਨਾਲ ਆਏ।
ਹੂੰ
ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਵਿਅਕਤੀ ਮਾਰਨ ਵਾਸਤੇ ਆਉਂਦੇ ਨੇ ਕੁਝ ਤਾਂ ਆਪਣੀ ਪਹਿਚਾਣ ਲੁਕਾ ਕੇ ਰੱਖਣ। ਉਹ ਸ਼ਰੇਆਮ ਆਉਂਦੇ ਨੇ, ਮੋਟਰਸਾਈਕਲ ਤੋਂ ਉਤਰਦੇ ਨੇ ਤੇ ਆ ਕੇ ਹਮਲਾ ਕਰ ਦਿੰਦੇ ਨੇ।
ਹੂੰ
ਤੇ ਹਮਲਾ ਵੀ ਉਸ ਵੇਲੇ ਜਦੋਂ ਬੰਦੇ ਦੇ ਚਿੱਤ ਚੇਤੇ ਨਹੀਂ ਹੁੰਦਾ, ਉਦੋਂ ਤਾਂ ਇਹ ਵੀ ਨਹੀਂ ਚਿੱਤ ਚੇਤੇ ਹੁੰਦਾ ਵੀ ਸ਼ਾਇਦ ਕੋਈ ਸੱਤ ਵਜੇ ਦੇ ਕਰੀਬ ਰਿਸ਼ਤੇਦਾਰ ਵੀ ਨਹੀਂ ਕਿਸੇ ਦੇ ਘਰੇ ਜਾਂਦਾ, ਤੇ ਉਹ ਹਾਲਾਤ ਸੀਗੇ।
ਬਿਲਕੁਲ।
ਤੇ ਇਹਦੇ ਉੱਤੇ ਜਿਹੜੀ ਸਿਆਸਤ ਆ ਸਿਮਰਨ, ਉਹ ਬਹੁਤ ਭਖ ਚੁੱਕੀ ਹੈ।
ਹੂੰ
ਖਾਸ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੱਦਾ ਮਿਲ ਗਿਆ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਕਰਨ ਦਾ।
ਜੀ।
ਬਿਕਰਮ ਸਿੰਘ ਮਜੀਠੀਆ ਨੇ ਕਿਹਾ ਹੈ ਕਿ ਆਪ ਤਾਂ ਮੁੱਖ ਮੰਤਰੀ ਭਗਵੰਤ ਮਾਨ ਪੂਰੀ ਸਿਕਿਉਰਿਟੀ ਦੇ ਨਾਲ, ਮੁਲਾਜ਼ਮਾਂ ਦੇ ਨਾਲ ਜਾਂਦੇ ਨੇ, ਤਾਂ ਪੰਜਾਬੀਆਂ ਦੀ ਰੱਖਿਆ ਕੌਣ ਕਰੂਗਾ?
ਹੂੰ
ਜੇਲ੍ਹਾਂ ਦੇ ਵਿੱਚੋਂ ਇੰਟਰਵਿਊਜ਼ ਹੋ ਰਹੀਆਂ ਨੇ, ਜੇਲ੍ਹਾਂ ਦੇ ਵਿੱਚ ਜਿਹੜੇ ਬਦਮਾਸ਼ ਬੈਠੇ ਨੇ ਉੱਥੋਂ ਆਪਣਾ ਸਰਕਲ ਚਲਾਉਂਦੇ ਨੇ, ਲੁੱਟ-ਖੋਹ ਦੀਆਂ ਘਟਨਾਵਾਂ ਲਗਾਤਾਰ ਵਾਪਰਦੀਆਂ ਨੇ।
ਤਾਂ ਪੰਜਾਬੀਆਂ ਦੀ ਸੁਰੱਖਿਆ ਕਿਹਦੇ ਹੱਥ ਦੇ ਵਿੱਚ ਹੈ?
ਜੀ।
ਤਾਂ ਇਸੇ ਦੇ ਚੱਲਦਿਆਂ ਹਰਸਿਮਰਤ ਕੌਰ ਬਾਦਲ ਹੋਰਾਂ ਦਾ ਵੀ ਇਸੇ ਤਰ੍ਹਾਂ ਦਾ ਹੀ ਬਿਆਨ ਹੈ। ਹਰਸਿਮਰਤ ਕੌਰ ਬਾਦਲ ਹੋਰੀਂ ਕਹਿੰਦੇ ਨੇ ਕਿ ਆਪ ਤਾਂ ਇੱਕ ਇਹ ਬੁਲਟ ਪ੍ਰੂਫ ਚੈਂਬਰ ਦੇ ਵਿੱਚ ਖੜ੍ਹ ਕੇ ਭਾਸ਼ਣ ਦਿੰਦੇ ਨੇ, ਦੂਜੇ ਪਾਸੇ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ ਜਾਂਦੇ ਨੇ, ਇੰਨਾ ਇਹਨਾਂ ਦੇ ਨਾਲ ਅਮਲਾ ਫੈਲਾ ਤੁਰ ਪੈਂਦਾ ਹੈ, ਪਰ ਪੰਜਾਬ ਦੀ ਰੱਖਿਆ ਕੌਣ ਕਰੇਗਾ?
ਹੂੰ
ਪੰਜਾਬੀਆਂ ਦੀ ਸੁਰੱਖਿਆ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ? ਕੋਈ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ।
ਜੀ।
ਤੇ ਦੂਜੇ ਪਾਸੇ ਉਹਨਾਂ ਨੇ ਇਹ ਕਿਹਾ ਹੈ ਕਿ ਜੇਲ੍ਹਾਂ ਦੇ ਵਿੱਚ ਗੈਂਗਸਟਰ ਇੰਟਰਵਿਊਜ਼ ਦਿੰਦੇ ਨੇ, ਲੁੱਟਾਂ ਖੋਹਾਂ ਹੁੰਦੀਆਂ ਨੇ, ਲੋਕਾਂ ਨੂੰ ਫਿਰੌਤੀਆਂ ਲਈ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਵਪਾਰੀ ਪਰੇਸ਼ਾਨ ਨੇ, ਪਰ ਪੰਜਾਬ ਸਰਕਾਰ ਆਪਣੇ ਆਪ ਦੇ ਬਾਰੇ ਸੋਚ ਰਹੀ ਹੈ, ਲੋਕਾਂ ਨੂੰ ਉਹਨਾਂ ਨੇ ਬਿਲਕੁਲ ਛੱਡ ਦਿੱਤਾ ਹੈ। ਤਾਂ ਸੁਖਬੀਰ ਸਿੰਘ ਬਾਦਲ ਪਿੱਛੇ ਨਹੀਂ ਰਹੇ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤਾਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਮੰਗ ਲਿਆ ਮੁੱਖ ਮੰਤਰੀ ਭਗਵੰਤ ਮਾਨ ਦਾ। ਕਹਿੰਦੇ ਅਮਨ ਕਾਨੂੰਨ ਦੀ ਸਥਿਤੀ ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ, ਤੁਸੀਂ ਅਸਤੀਫਾ ਦੇ ਦਿਓ।
ਹੂੰ
ਤੇ ਸਵਾਲ ਹੋਰਨਾਂ ਵਿਰੋਧੀਆਂ ਦੇ ਵੀ ਨੇ, ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਹੁਣ ਮੁੰਬਈ ਜਾ ਕੇ ਆਏ ਨੇ, ਉੱਥੇ ਜਾ ਕੇ ਉਹਨਾਂ ਨੇ ਕਈ ਕੰਪਨੀਆਂ ਦੇ ਜਿਹੜੇ ਸੀਈਓ ਸੀਗੇ ਉਹਨਾਂ ਦੇ ਨਾਲ, ਮਾਲਕਾਂ ਦੇ ਨਾਲ ਗੱਲ ਕੀਤੀ ਵੀ ਤੁਸੀਂ ਪੰਜਾਬ ਆ ਕੇ ਨਿਵੇਸ਼ ਕਰੋ।
ਹੂੰ ਜੀ।
ਉਹ ਕਹਿੰਦੇ ਉੱਥੇ ਵਪਾਰੀ ਸੁਰੱਖਿਅਤ ਨਹੀਂ ਹੈਗੇ, ਅਸੀਂ ਨਿਵੇਸ਼ ਕਿਵੇਂ ਕਰੀਏ?
ਹੂੰ ਬਿਲਕੁਲ।
ਆਹ ਲੁਧਿਆਣੇ ਦੇ ਵਿੱਚ ਕੱਲ੍ਹ ਵੀ ਇੱਕ ਵਪਾਰੀ ਲਾਪਤਾ ਹੋ ਗਿਆ, ਉਸ ਤੋਂ ਪਹਿਲਾਂ ਇੱਕ ਅਗਵਾ ਹੋਇਆ ਸੀਗਾ, ਉਹਨੂੰ ਮਸਾਂ ਛੁਡਵਾਇਆ ਗਿਆ। ਤਾਂ ਕੁੱਲ ਮਿਲਾ ਕੇ ਸੁਰੱਖਿਆ ਨੂੰ ਲੈ ਕੇ ਸਵਾਲ ਵਿਰੋਧੀ ਲਗਾਤਾਰ ਖੜ੍ਹੇ ਕਰਦੇ ਨੇ। ਇਕੱਲੇ ਪੰਜਾਬ ਦੇ ਹਾਲਾਤ ਨਹੀਂ, ਹਰਿਆਣੇ ਦੇ ਵਿੱਚ ਜੇਕਰ ਤੁਸੀਂ ਦੇਖੋ, ਹਰਿਆਣਾ ਦੀਆਂ ਖਾਸ ਖਬਰਾਂ ਵਾਲਾ ਇੱਕ ਪੇਜ ਹੁੰਦਾ ਹੈ, ਕਿਸੇ ਵੀ ਅਖਬਾਰ ਦੇ ਵਿੱਚ ਆਉਂਦਾ, ਉੱਥੇ ਦੇਖੋ ਤਾਂ ਤੁਹਾਨੂੰ ਪੰਜਾਬ ਨਾਲੋਂ ਜ਼ਿਆਦਾ ਜਿਹੜਾ ਕ੍ਰਾਈਮ ਉੱਥੇ ਦੇਖਣ ਨੂੰ ਮਿਲ ਜੂਗਾ।
ਹੂੰ
ਪਰ ਪੰਜਾਬ ਸੁਰਖੀਆਂ ਦੇ ਵਿੱਚ ਇਸ ਕਰਕੇ ਰਹਿੰਦਾ ਹੈ ਕਿਉਂਕਿ ਪੰਜਾਬ ਦੇ ਨਾਲ ਹਰ ਮੁੱਦਾ ਜੁੜ ਜਾਂਦਾ ਹੈ। ਕੋਈ ਵੀ ਮੁੱਦਾ ਹੋਵੇ ਪੰਜਾਬੀਆਂ ਦੇ ਉੱਤੇ ਹੀ ਗਾਜ ਡਿੱਗਦੀ ਹੈ।
ਬਿਲਕੁਲ।
ਪੰਜਾਬੀਆਂ ਨੂੰ ਅਕਸਰ ਇਹ ਵੀ ਕਿਹਾ ਜਾਂਦਾ ਵੀ ਪੰਜਾਬੀਆਂ ਨਾਲ ਵਿਤਕਰੇ ਵੀ ਹੁੰਦੇ ਨੇ।
ਹੂੰ
ਸੋ ਇਸ ਕਰਕੇ ਇਹ ਜਿਹੜਾ ਮੁੱਦਾ ਕਾਫੀ ਗੰਭੀਰ ਹੈ, ਹਰ ਐਂਗਲ ਤੋਂ ਇਹਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ ਤੇ ਉਹਨਾਂ ਤੋਂ ਪੁੱਛਿਆ ਜਾ ਸਕੇ ਕਿ ਕਿਸ ਵਜ੍ਹਾ ਦੇ ਨਾਲ ਉਹਨਾਂ ਨੇ ਇਸ ਐਨ ਆਰ I Sukhchain Singh ਨੂੰ ਨਿਸ਼ਾਨਾ ਬਣਾਇਆ।
ਜੀ। ਸੰਧੂ ਸਾਹਿਬ, ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਦਾ ਮਾਮਲਾ ਜਿਹੜਾ ਹੈ ਉਹ ਲਗਾਤਾਰ ਤੂਲ ਫੜਦਾ ਵਿਖਾਈ ਦੇ ਰਿਹਾ ਹੈ। ਮਾਮਲਾ ਠੰਡਾ ਪੈਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਹਾਈ ਕੋਰਟ ਨੇ ਬੀਤੇ ਦਿਨ ਪੰਜਾਬ ਸਰਕਾਰ ਨੂੰ ਫਟਕਾਰ ਲਗਾ ਦਿੱਤੀ ਸੀ, ਪਰ ਇਸ ਦੇ ਬਾਵਜੂਦ ਵੀ ਖੰਨਾ ਦੇ ਪਿੰਡ ਦੇ ਵਿੱਚ ਵੀ ਪ੍ਰਵਾਸੀਆਂ ਨੂੰ ਲੈ ਕੇ ਇੱਕ ਅਜਿਹਾ ਹੀ ਫਰਮਾਨ ਮੁੜ ਤੋਂ ਜਾਰੀ ਹੋ ਗਿਆ। ਜੀ।
ਜੀ ਸਿਮਰਨ, ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਲੋੜ ਵੀ ਹੈ, ਪੰਜਾਬ ਨੂੰ ਉਹਨਾਂ ਦੀ ਲੋੜ ਹੈ, ਕਿਉਂਕਿ ਅਸੀਂ ਲੋਕ ਆਪਣੇ ਕੰਮਕਾਜ ਖੁਦ ਕਰਨੇ ਭੁੱਲ ਗਏ ਹਾਂ, ਕਿਉਂਕਿ ਭੱਜ ਦੌੜ ਕਾਫੀ ਹੋ ਗਈ ਹੈ, ਖੇਤਾਂ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰਾਂ ਤੋਂ ਬਿਨਾਂ ਕੰਮ ਨਹੀਂ ਚੱਲਦਾ।
ਹੂੰ
ਇਸ ਕਰਕੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦਾ ਇੱਥੇ ਆਉਣਾ ਵੀ ਠੀਕ ਹੈ, ਕਿਉਂਕਿ ਰੋਜ਼ੀ ਰੋਟੀ ਲਈ ਹਰ ਕਿਸੇ ਨੂੰ ਕਿਤੇ ਵੀ ਜਾਣ ਦਾ ਅਧਿਕਾਰ ਹੈ, ਕਿਉਂਕਿ ਸਾਡੇ ਲੋਕ ਵੀ ਵਿਦੇਸ਼ਾਂ ਦਾ ਰੁਖ ਕਰਦੇ ਨੇ ਜਾਂ ਕਿਤੇ ਪੰਜਾਬ ਵਾਲਿਆਂ ਨੇ ਪਿੱਛੇ ਜਿਹੇ ਇੱਕ ਰੁਝਾਨ ਚਲਾਇਆ ਸੀਗਾ ਕਿ ਪੰਜਾਬ ਦੇ ਵਿੱਚ ਮਹਿੰਗੇ ਭਾਅ ਦੀ ਜ਼ਮੀਨ ਵੇਚ ਦਿਓ, ਯੂਪੀ ਦੇ ਵਿੱਚ ਜਾ ਕੇ ਸਸਤੇ ਭਾਅ ਦੀ ਜ਼ਮੀਨ ਲੈ ਲਓ, ਯਾਨੀ ਕਿ ਡਬਲ ਜ਼ਮੀਨ ਹੋ ਜਾਂਦੀ ਸੀ ਉੱਥੇ ਜਾ ਕੇ।
ਹੂੰ ਹੂੰ ਬਿਲਕੁਲ।
ਤਾਂ ਇਸ ਕਰਕੇ ਪ੍ਰਵਾਸ ਆ ਜਿਹੜਾ ਉਹ ਚੱਲਦਾ ਰਹਿੰਦਾ ਹੈ, ਪੰਛੀਆਂ ਦੇ ਵਿੱਚ ਵੀ ਪ੍ਰਵਾਸ ਹੁੰਦਾ, ਹਰ ਚੀਜ਼ ਦੇ ਵਿੱਚ ਪ੍ਰਵਾਸ ਹੁੰਦਾ ਹੈ। ਪਰ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਇੱਥੇ ਆਉਣਾ ਜਾਇਜ਼ ਹੈ ਜਦੋਂ ਤੱਕ ਉਹ ਆਪਣੀ ਜ਼ਮੀਨ ਜਾਇਦਾਦ ਇੱਥੇ ਨਹੀਂ ਖਰੀਦਦੇ।
ਹੂੰ
ਇਹੀ ਰੌਲਾ ਜਿਹੜਾ ਹੈ ਉਹ ਸਿਆਸੀ ਧਿਰਾਂ ਵੀ ਪਾਉਂਦੀਆਂ ਨੇ। ਜਦੋਂ ਮੌਜੂਦਾ ਸਰਕਾਰ ਹੁੰਦੀ ਹੈ ਉਦੋਂ ਕੋਈ ਨਹੀਂ ਬੋਲਦੀ ਸਿਆਸੀ ਧਿਰ, ਜਦੋਂ ਆਪੋਜੀਸ਼ਨ ਦੇ ਵਿੱਚ ਆ ਜਾਣ ਤਾਂ ਉਦੋਂ ਫਿਰ ਇਹ ਮੁੱਦਾ ਉਭਾਰ ਦਿੱਤਾ ਜਾਂਦਾ ਹੈ। ਹੁਣ ਰੌਲਾ ਇਹ ਹੈ ਕਿ ਪ੍ਰਵਾਸੀ ਮਜ਼ਦੂਰ ਇੱਥੇ ਆਉਣ, ਆਪਣਾ ਕੰਮਕਾਜ ਕਰਨ ਤੇ ਆਪਣੇ ਦੇਸ਼ ਵਾਪਸ ਪਰਤ ਜਾਣ, ਪਰ ਉਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਨੌਕਰੀਆਂ ਦੇ ਵਿੱਚ ਉਹਨਾਂ ਨੂੰ ਤਰਜੀਹ ਨਹੀਂ ਦੇਣੀ ਚਾਹੀਦੀ।
ਹੂੰ
ਜਦਕਿ ਹੁੰਦਾ ਅਜਿਹਾ ਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਜ਼ਮੀਨ ਖਰੀਦ ਸਕਦਾ ਹੈ, ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਕਿੱਥੋਂ ਆਇਆ, ਕਿਵੇਂ ਆਇਆ, ਦਸਤਾਵੇਜ਼ ਤਿਆਰ ਕਰਵਾਓ, ਜਾ ਕੇ ਸਿੱਧਾ ਆਪਣੇ ਨਾਮ ਦੀਆਂ ਰਜਿਸਟਰੀਆਂ ਕਰਵਾ ਲਓ।
ਜੀ।
ਸੋ ਅਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ, ਤੇ ਬਾਕੀ ਜਿਹੜੇ ਪੰਜਾਬੀ ਨੇ ਉਹਨਾਂ ਦੇ ਕੰਮਕਾਜ ਦੇ ਉੱਤੇ ਫਿਰ ਅਸਰ ਪੈਂਦਾ ਹੈ, ਕਿਉਂਕਿ ਬਹੁਤੇ ਕੰਮਕਾਜ ਪ੍ਰਵਾਸੀਆਂ ਨੇ ਸੰਭਾਲ ਲਏ ਨੇ।
ਹੂੰ
ਤਾਂ ਹੁਣ ਪਹਿਲਾਂ ਮੋਦੋ ਸੰਗਤੀਆਂ ਪਿੰਡ ਸੀਗਾ ਮੋਹਾਲੀ ਦਾ, ਉਦੋਂ ਬਾਅਦ ਚ ਜੰਡਪੁਰ ਪਿੰਡ ਹੋ ਗਿਆ ਜਿਹੜਾ ਖਰੜ ਦਾ, ਤੇ ਹੁਣ ਤੀਜਾ ਪਿੰਡ ਹੈ ਖੰਨੇ ਦਾ ਕੌੜੀ।
ਹੂੰ ਜੀ।
ਇਸ ਪਿੰਡ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਇਸ ਪਿੰਡ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਅਸੀਂ ਇੱਥੇ ਨਹੀਂ ਰਹਿਣ ਦੇਣਾ, ਤੇ ਜਿਹੜੇ ਬਾਹਰੋਂ ਆਉਣਗੇ ਉਹਨਾਂ ਦੀ ਐਂਟਰੀ ਬੈਨ ਹੈ, ਤੇ ਦੂਜੇ ਜਿਹੜੇ ਰਹਿ ਰਹੇ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਵੀ ਆਪਣੇ ਘਰ-ਬਾਰ ਖਾਲੀ ਕਰੋ ਤੇ ਇੱਥੋਂ ਚਲੇ ਜਾਓ।
ਹੂੰ
ਉਹਨਾਂ ਨੇ ਮਾਮਲਾ ਸੁਰੱਖਿਆ ਦਾ ਚੁੱਕਿਆ ਹੈ। ਕਹਿੰਦੇ ਕਿ ਇਹਨਾਂ ਦੇ ਹੁੰਦਿਆਂ ਸਾਡੇ ਜਿਹੜੀ ਪ੍ਰਾਈਵੇਸੀ ਉਹ ਖਤਮ ਹੋ ਰਹੀ ਆ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਬੱਚੀਆਂ ਨੇ, ਉਹ ਸੁਰੱਖਿਅਤ ਨਹੀਂ ਹੈਗੀਆਂ, ਕਿਉਂਕਿ ਇਹ ਇੱਕ ਤਾਂ ਦੇਰ ਰਾਤ ਤੱਕ ਕੋਈ ਨਾ ਕੋਈ ਕੰਮਕਾਜ ਇਹਨਾਂ ਦਾ ਚੱਲਦਾ ਰਹਿੰਦਾ ਹੈ, ਦੂਜਾ ਜਿਹੜੇ ਇਹਨਾਂ ਦੇ ਕੱਪੜਿਆਂ ਨੂੰ ਲੈ ਕੇ ਸਵਾਲ ਹੈ, ਤੇ ਨਸ਼ਾ ਜਿਹੜਾ ਉਹ ਇਹ ਕਰਦੇ ਕਰਦੇ ਨੇ, ਕੋਈ ਹੋਊਗਾ ਜਿਹੜਾ ਬੀੜੀ ਸਿਗਰਟ ਤੋਂ ਬਚਿਆ ਹੋਊਗਾ, ਨਹੀਂ ਤਾਂ ਇਹ ਸਾਰੇ ਪੀਂਦੇ ਨੇ।
ਹੂੰ ਹੂੰ
ਤਾਂ ਇਸ ਕਰਕੇ ਇਹ ਵੀ ਜਿਹੜਾ ਮਾਮਲਾ ਹੈ, ਉਹ ਕਹਿੰਦੇ ਵੀ ਸਾਡਾ ਬਾਹਰ ਘੁੰਮਣਾ ਲੜਕੀਆਂ ਦਾ ਸੁਰੱਖਿਅਤ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਇੱਕ ਅਕਸਰ ਇਹ ਵੀ ਹੁੰਦਾ ਹੈ ਕਿ ਘਰ-ਬਾਰ ਪਤਾ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਆਧਾਰ ਕਾਰਡ ਵਗੈਰਾ ਫੋਟੋ ਕਾਪੀ ਆ ਤਾਂ ਉਹਨੂੰ ਤੁਸੀਂ ਜਿਵੇਂ ਮਰਜ਼ੀ ਐਡਿਟ ਕਰ ਲਓ, ਤੇ ਜਿਹੜੇ ਮਕਾਨ ਮਾਲਕ ਆ ਉਹਨਾਂ ਤੱਕ ਪੁਲਿਸ ਕਹਿੰਦੀ ਹੈ ਵੀ ਤੁਸੀਂ ਜਿਹੜਾ ਵੀ ਕੋਈ ਬੰਦਾ ਆਪਣੇ ਘਰ ਕਿਰਾਏਦਾਰ ਰੱਖਦੇ ਹੋ, ਚਾਹੇ ਉਹ ਪੰਜਾਬੀ ਹੋਵੇ, ਉਹਦੀ ਡਿਟੇਲ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਕਿ ਕੋਈ ਵਾਰਦਾਤ ਹੁੰਦੀ ਹੈ ਤਾਂ ਤੁਹਾਨੂੰ ਪਤਾ ਰਹੇ ਕਿ ਉਹ ਬੰਦਾ ਤੁਹਾਡੇ ਘਰ ਕਿੱਥੋਂ ਆਇਆ ਸੀ, ਕਿਉਂ ਰਹਿ ਰਿਹਾ ਸੀ।
ਬਿਲਕੁਲ ਬਿਲਕੁਲ। ਹੂੰ
ਸੋ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ। ਸੁਖਪਾਲ ਖਹਿਰਾ ਹੋਰਾਂ ਨੇ ਵੀ ਮੁੱਦਾ ਚੁੱਕਿਆ ਸੀ, ਤਾਂ ਮੋਦੀ ਸਾਹਿਬ ਤੱਕ ਇਹ ਗੱਲ ਪਹੁੰਚ ਗਈ ਸੀ ਵੀ ਇਹ ਤਾਂ ਜੀ ਬਿਹਾਰ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ ਇੱਥੋਂ ਕੱਢਣਾ ਚਾਹੁੰਦੇ ਆ।
ਹੂੰ
ਤਾਂ ਕਾਫੀ ਗੰਭੀਰ ਮਾਮਲਾ ਹੈ, ਸੋਚਣ ਦੀ ਲੋੜ ਵੀ ਹੈ ਇਹਦੇ ਉੱਤੇ ਕਿ ਪ੍ਰਵਾਸੀ ਮਜ਼ਦੂਰਾਂ ਦਾ ਕਿੰਨਾ ਕੁ ਯੋਗਦਾਨ ਆ। ਹਾਲਾਂਕਿ ਸਾਡੇ ਲੋਕ ਤਾਂ ਪ੍ਰਵਾਸੀ ਮਜ਼ਦੂਰ ਆਉਣੇ ਬੰਦ ਹੋ ਗਏ ਸੀ ਲੋਕਡਾਊਨ 'ਚ, ਤਾਂ ਉਹਨਾਂ ਨੂੰ ਲੈਣ ਚੱਲ ਗਏ ਸੀਗੇ, ਗਲਾਂ ਦੇ ਵਿੱਚ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਸੀਗਾ, ਮੂੰਹ ਮਿੱਠੇ ਕਰਵਾਏ ਜਾਂਦੇ ਸੀ, ਬੱਸਾਂ ਖਰਚਾ ਆਪਣਾ ਕੀਤਾ ਜਾਂਦਾ ਸੀਗਾ ਕਿ ਸਾਡਾ ਕਿਤੇ ਝੋਨੇ ਦਾ ਕੰਮ ਨਾ ਖੜ ਜੇ, ਪਰ ਪ੍ਰਵਾਸੀਆਂ ਨੂੰ ਲੈ ਕੇ ਆਉਣਾ।
ਜੀ। ਹੂੰ ਬਿਲਕੁਲ।
ਤੇ ਹੁਣ ਉਹੀ ਲੋਕ ਨੇ ਜਿਹੜੇ ਪ੍ਰਵਾਸੀ ਮਜ਼ਦੂਰਾਂ ਦਾ ਵਿਰੋਧ ਕਰ ਰਹੇ ਨੇ।
ਜੀ। ਸੰਧੂ ਸਾਹਿਬ, ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ SGPC ਦੇ ਦਫ਼ਤਰ ਦੇ ਵਿੱਚ ਇੱਕ ਮੁਲਾਜ਼ਮ ਦਾ ਕਤਲ ਹੋ ਗਿਆ ਸੀ ਤੇ ਹੁਣ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਜਿਹੜੀ ਹੈ ਉਹ ਲੱਗੀ ਹੈ। ਮੁੱਖ ਦੋਸ਼ੀ ਸੁਖਬੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ
ਬਿਲਕੁਲ ਸਿਮਰਨ, ਘਟਨਾ ਕਾਫੀ ਗੰਭੀਰ ਸੀਗੀ, ਇਸ ਕਰਕੇ ਵੀ ਸਵਾਲ ਇਹਦੇ ਉੱਤੇ ਖੜੇ ਹੋਏ ਸੀਗੇ ਕਿਉਂਕਿ ਗੁਰੂ ਘਰ ਦੇ ਵਿੱਚ ਉਹਦੇ ਆਸ-ਪਾਸ ਇੱਕ ਸ਼ਰਧਾ ਦੇ ਨਾਲ ਲੋਕ ਜਾਂਦੇ ਨੇ, ਉੱਥੇ ਜਿਹੜੇ ਹਾਲਾਤ ਹੁੰਦੇ ਨੇ ਉਹ ਹੁੰਦਾ ਹੈ ਕਿ ਹਰ ਬੰਦਾ ਅਰਦਾਸ ਕਰਨਾ ਚਾਹੁੰਦਾ ਹੈ, ਆਪਣੇ ਮਨ ਦੇ ਭਾਵ ਉੱਥੇ ਵਿਅਕਤ ਕਰਦਾ, ਸ਼ਾਂਤੀ ਚਾਹੁੰਦਾ ਹੈ।
ਹੂੰ
ਤਾਂ ਉੱਥੇ ਜਿਹੜੇ ਡਿਊਟੀ ਦੇ ਉੱਤੇ ਤਾਇਨਾਤ ਲੋਕ ਹੋਣ, ਉਹੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦੇਣ, ਇੱਕ ਦੂਜੇ ਉੱਤੇ ਹਮਲਾ ਕਰ ਦੇਣ, ਜਾਨਲੇਵਾ ਹਮਲਾ ਤੇ ਜਾਨ ਵੀ ਚਲੀ ਜਾਵੇ।
ਜੀ।
ਸੋ ਅਜਿਹੀ ਘਟਨਾ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਦਫ਼ਤਰ ਦੇ ਵਿੱਚ ਵਾਪਰੀ ਸੀ, ਜਿੱਥੇ ਇੱਕ ਤਾਂ ਲੇਖਾ ਸ਼ਾਖਾ ਦਾ ਸੀਗਾ ਕਲਰਕ ਤੇ ਦੂਜਾ ਜਨਰਲ ਸ਼ਾਖਾ ਦਾ ਕਲਰਕ ਸੀ। ਇਹਨਾਂ ਦਾ ਆਪਸ 'ਚ ਪਰਿਵਾਰਕ ਰਿਸ਼ਤੇਦਾਰੀ ਵੀ ਹੈਗੀ ਹੈ।
ਹੂੰ
ਤਾਂ ਜਿਹੜਾ ਸੁਖਬੀਰ ਸਿੰਘ ਆ, ਉਹਨੇ ਆਪਣੇ ਸਾਥੀਆਂ ਦੇ ਨਾਲ ਦਰਬਾਰਾ ਸਿੰਘ ਦੇ ਉੱਤੇ ਹਮਲਾ ਕੀਤਾ ਸੀ। ਦਰਬਾਰਾ ਸਿੰਘ ਦੀ ਜਾਨ ਚਲੀ ਗਈ ਸੀ। ਸੁਖਬੀਰ ਸਿੰਘ ਦੇ ਪੁੱਤਰ ਨੇ ਦੋ, ਉਹਨਾਂ ਦੇ ਉੱਤੇ ਵੀ ਐਫ ਆਈ ਆਰ ਹੋਈ ਸੀ ਤੇ ਇਸ ਤੋਂ ਪਹਿਲਾਂ ਇੱਕ ਗ੍ਰਿਫਤਾਰੀ ਹੋਈ ਸੀਗੀ ਮਲਕੀਤ ਸਿੰਘ ਦੀ, ਤੇ ਹੁਣ ਸੁਖਬੀਰ ਸਿੰਘ ਜਿਹੜਾ ਮੁੱਖ ਦੋਸ਼ੀ ਮੰਨਿਆ ਜਾਂਦਾ, ਉਹਦੀ ਗ੍ਰਿਫਤਾਰੀ ਹੋਈ ਹੈ। ਮਾਮਲਾ ਆਫੀ ਆਪਸੀ ਜਿਹੜਾ ਰੰਜਿਸ਼ ਦਾ ਹੈ, ਪਰ ਇਹਨੂੰ ਜਗ੍ਹਾ ਜਿਹੜੀ ਦਿੱਤੀ ਗਈ ਉਹ ਦਫ਼ਤਰ ਦਿੱਤੀ ਗਈ ਕਿ ਆਪਸੀ ਰੰਜਿਸ਼ ਆ ਤਾਂ ਤੁਸੀਂ ਬਾਹਰ ਆਪਣਾ ਜਿਹੜਾ ਕੋਈ ਵੀ ਮਾਮਲਾ ਉਹਨੂੰ ਨਿਪਟਾ ਲਓ।
ਹੂੰ
ਜਦੋਂ ਤੁਸੀਂ ਇੱਕ ਖਾਸ ਥਾਂ ਦੇ ਉੱਤੇ ਅਜਿਹੀ ਘਟਨਾ ਨੂੰ ਅੰਜਾਮ ਦਿੰਦੇ ਹੋ ਤਾਂ ਫਿਰ ਸੁਰਖੀਆਂ ਦੇ ਵਿੱਚ ਵੀ ਆਉਂਦੀ ਹੈ, ਮੀਡੀਆ ਦੇ ਵਿੱਚ ਵੀ ਆਉਂਦੀ ਹੈ, ਤਾਂ ਉਸ ਜਗ੍ਹਾ ਦੇ ਪ੍ਰਬੰਧਕਾਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ।
ਜੀ।
ਤੇ ਜਗ੍ਹਾ ਉਹ ਹੋਵੇ ਜਿਹਦਾ ਨਾਮ ਜਾਂ ਚੇਤਾ ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਤਾਂ ਆਪਣੇ ਆਪ ਤੁਹਾਡਾ ਸਿਰ ਝੁਕ ਜਾਂਦਾ ਹੋਵੇ, ਸ਼੍ਰੀ ਦਰਬਾਰ ਸਾਹਿਬ।
ਹੂੰ
ਤਾਂ ਸ਼੍ਰੀ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਅਜਿਹਾ ਹੋਣਾ ਦਫ਼ਤਰ ਦੇ ਵਿੱਚ ਸਵਾਲ ਖੜੇ ਕਰਦਾ ਸੀਗਾ ਤੇ ਹੁਣ ਪੁਲਿਸ ਲੰਮੇ ਸਮੇਂ ਤੋਂ ਇਸ ਵਿਅਕਤੀ ਦੀ ਤਲਾਸ਼ ਦੇ ਵਿੱਚ ਸੀਗੀ, ਸੁਖਬੀਰ ਸਿੰਘ ਦੀ, ਤੇ ਹੁਣ ਇਹਦੀ ਗ੍ਰਿਫਤਾਰੀ ਹੋਈ ਹੈ। ਸੁਖਬੀਰ ਸਿੰਘ ਮਜੀਠਾ ਦੇ ਪਿੰਡ ਜਲਾਲਪੁਰਾ ਦਾ ਰਹਿਣ ਵਾਲਾ ਹੈ ਤੇ ਇੱਥੋਂ ਹੀ ਹਰਿਮੰਦਰ ਸਾਹਿਬ ਦੇ ਕੋਲ ਇੱਕ ਕਲੋਨੀ ਆ, ਉੱਥੇ ਫਿਲਹਾਲ ਰਹਿ ਰਿਹਾ ਸੀਗਾ। ਤੇ ਜਿਹੜਾ ਦਰਬਾਰਾ ਸਿੰਘ ਆ, ਉਹ ਖੈਰਾਬਾਦ ਪਿੰਡ ਦਾ ਸੀਗਾ।
ਹੂੰ
ਤੇ ਆਪਸੀ ਇਹਨਾਂ ਦਾ ਹੁਣ ਇੱਕ ਹੋਰ ਜਿਹੜੀ ਇਨਪੁਟ ਆ ਉਹਦੇ ਮੁਤਾਬਕ ਇਹ ਹੈ ਕਿ ਇਹਨਾਂ ਦਾ ਕੋਈ ਲੜਕੀ ਦਾ ਚੱਕਰ ਸੀ। ਇੱਕ ਲੜਕੀ ਸੀਗੀ, ਉਹ ਚਲ ਗਈ ਸੀਗੀ ਕਿਤੇ ਤੇ ਸੁਖਬੀਰ ਸਿੰਘ ਦੇ ਜਿਹੜੇ ਸੀਗੇ ਉਹ ਇਲਜ਼ਾਮ ਸੀਗੇ ਦਰਬਾਰਾ ਸਿੰਘ ਦੇ ਉੱਤੇ ਵੀ ਇਹ ਜੀ ਮਤਲਬ ਇਦਾਂ ਹੋ ਗਿਆ, ਸਾਡੀ ਕੁੜੀ ਨੂੰ ਇਹਨਾਂ ਨੇ ਮਤਲਬ ਵਰਗਲਾਇਆ ਹੈ, ਇਹਨਾਂ ਦੇ ਬਹਿਕਾਵੇ ਚ ਆਈ ਹੈ, ਤੇ ਇਹ ਸੁਖਬੀਰ ਸਿੰਘ ਦੀ ਧੀ ਸੀਗੀ।
ਜੀ, ਹੂੰ ਜੀ।
ਉਦੋਂ ਤੋਂ ਇਹ ਆਪਸ ਦੇ ਵਿੱਚ ਇਲਜ਼ਾਮਾਂ ਨੂੰ ਲੈ ਕੇ ਆਪਸੀ ਰੰਜਿਸ਼ ਪੈਦਾ ਹੋ ਗਈ ਸੀਗੀ, ਜਿਹਦੇ ਤਹਿਤ ਹਮਲਾ ਕਰ ਦਿੱਤਾ ਗਿਆ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਦਰਬਾਰਾ ਸਿੰਘ ਦੀ ਜਾਨ ਚਲੀ ਗਈ। ਸੁਖਬੀਰ ਸਿੰਘ ਆਪਣੇ ਸਾਥੀਆਂ ਦੇ ਨਾਲ ਫਰਾਰ ਹੋ ਗਿਆ ਤੇ ਹੁਣ ਇਹਦੇ ਉੱਤੇ ਕਾਰਵਾਈ ਹੋਣੀ ਆ, ਇਹਦੇ ਉੱਤੇ ਕੇਸ ਵੀ ਚੱਲਣਾ ਹੈ, ਪੇਸ਼ੀਆਂ ਵੀ ਪੈਣਗੀਆਂ ਇਹਦੀਆਂ, ਸਜ਼ਾ ਵੀ ਹੋਣੀ ਆ।
ਹੂੰ
ਪਰ ਇਸ ਮਾਮਲੇ ਦੇ ਵਿੱਚ ਕਾਰਵਾਈ SGPC ਨੂੰ ਵੀ ਕਰਨੀ ਚਾਹੀਦੀ ਆ, ਥੋੜੀ ਜੀ ਕੋਈ ਸਖਤ ਨਿਯਮ ਬਣਾਉਣੇ ਚਾਹੀਦੇ ਨੇ ਕਿ ਜੇਕਰ ਉਹਨਾਂ ਦੇ ਮੁਲਾਜ਼ਮ ਅਜਿਹੀਆਂ ਹਰਕਤਾਂ ਉੱਥੇ ਕਰਦੇ ਨੇ, ਆਪਣੀਆਂ ਘਰ ਦੀਆਂ ਲੜਾਈਆਂ ਗੁਰੂ ਘਰ ਤੱਕ ਲੈ ਆਉਂਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਕੋਈ ਠੋਸ ਕਾਰਵਾਈ ਹੋਵੇ। ਘੱਟੋ ਘੱਟ ਉਹਨਾਂ ਦੇ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਕਦੇ ਵੀ SGPC ਦੇ ਵਿੱਚ ਜੁਆਇਨਿੰਗ ਨਾ ਮਿਲੇ।
ਬਿਲਕੁਲ।
ਕਿਉਂਕਿ ਕਈ ਵਾਰ ਹੁੰਦਾ ਨਾ, ਹੁਣ ਜੇ ਹੋ ਗਿਆ ਤਾਂ ਅੱਗੇ ਜੀ ਉਹਦੇ ਮੁੰਡੇ ਨੂੰ ਆਪਾਂ ਦੇ ਦਾਂਗੇ ਜੀ, ਗਲਤੀ ਚਾਹੇ ਉਸ ਵਿਅਕਤੀ ਦੀ ਹੈ ਜਿਹਨੇ ਹਮਲਾ ਕੀਤਾ, ਪਰ ਗਲਤੀ ਕਿਉਂ ਹੋਈ?
ਜੀ।
ਕਿਉਂਕਿ ਆਪਸ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲ ਰਹੀ ਸੀਗੀ।
ਹੂੰ
ਤਾਂ ਇਸ ਕਰਕੇ ਉਹ ਜ਼ਰੂਰ ਕੋਈ ਨਾ ਕੋਈ ਰੂਲ ਬੁੱਕ ਇਹਨਾਂ ਦੀ ਬਣਨੀ ਚਾਹੀਦੀ ਹੈ ਤਾਂ ਜੋ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ।
ਜੀ ਸੰਧੂ ਸਾਹਿਬ, SGPC ਦੇ ਨਾਲ ਹੀ ਜੁੜੀ ਦੂਜੀ ਖਬਰ ਦਾ ਰੁਖ ਕਰਦੇ ਹਾਂ। ਕੰਗਨਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਤੇ ਇਸ ਫਿਲਮ ਨੂੰ ਲੈ ਕੇ ਜਿੱਥੇ SGPC ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਲਿਖੀ ਗਈ ਹੈ, ਤੇ ਹੁਣ ਜ਼ੀ ਸਟੂਡੀਓ ਨੂੰ ਲੈ ਕੇ ਵੀ ਉਹਨਾਂ ਮੰਗ ਕੀਤੀ ਹੈ ਕਿ ਜ਼ੀ ਸਟੂਡੀਓ ਦੇ ਵੱਲੋਂ ਜਿਹੜੀ ਸਕ੍ਰਿਪਟ ਹੈ ਫਿਲਮ ਦੀ, ਉਹ ਸਾਨੂੰ ਜ਼ਰੂਰ ਵਿਖਾਈ ਜਾਣੀ ਚਾਹੀਦੀ ਹੈ। ਜੀ
ਬਿਲਕੁਲ ਸਿਮਰਨ, ਐਮਰਜੈਂਸੀ ਫਿਲਮ ਦੇ ਉੱਤੇ ਐਮਰਜੈਂਸੀ ਰੋਕ ਲਗਾਉਣ ਦੀ ਮੰਗ ਹੈ ਵੀ ਇਹਦੇ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ।
ਹੂੰ
ਕਾਰਨ ਇਹ ਹੈ ਕਿ ਐਮਰਜੈਂਸੀ ਫਿਲਮ ਦੇ ਵਿੱਚ ਇੱਕ ਤਾਂ ਕੰਗਣਾ ਰਣੌਤ ਹੈ, ਦੂਸਰਾ ਕਾਰਨ ਇਹ ਹੈ ਕਿ ਇਹ ਉਹਨਾਂ ਹਾਲਾਤਾਂ ਨੂੰ ਦਰਸਾਉਂਦੀ ਫਿਲਮ ਹੈ ਜਿਨ੍ਹਾਂ ਹਾਲਾਤਾਂ ਨੂੰ ਲੋਕ ਯਾਦ ਕਰਦੇ ਨੇ ਤਾਂ ਰੌਂਗਟੇ ਖੜੇ ਹੋ ਜਾਂਦੇ ਨੇ।
ਹੂੰ
ਪੰਜਾਬ ਦੇ ਵਿੱਚ ਜਿਹੜਾ ਦੌਰ ਸੀਗਾ ਜਿਹਦੇ ਵਿੱਚ ਕਈ ਬੇਗੁਨਾਹ, ਕਈ ਗੁਨਾਹਗਾਰ, ਕਾਫੀ ਕੁਝ ਸੀਗੇ, ਉਹਨਾਂ ਦੇ ਨਾਲ ਕਾਫੀ ਕੁਝ ਵਾਪਰ ਚੁੱਕਿਆ ਹੈ।
ਜੀ।
ਖਾਸ ਤੌਰ ਦੇ ਉੱਤੇ ਜਿਹੜੇ ਬੇਗੁਨਾਹ ਸੀ ਉਹਨਾਂ ਨੂੰ ਜ਼ਿਆਦਾ ਇਸ ਦਾ ਸੰਤਾਪ ਭੋਗਣਾ ਪਿਆ ਸੀ। ਤਾਂ ਹੁਣ ਇਸ ਫਿਲਮ ਦੇ ਵਿੱਚ ਕਾਫੀ ਕੁਝ ਚਿਤਰਿਆ ਗਿਆ। ਇੱਕ ਤਾਂ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਕਿਰਦਾਰ ਵੀ ਕਹਿੰਦੇ ਇਹਦੇ ਵਿੱਚ ਦਿਖਾਇਆ ਗਿਆ, ਜਿੰਨਾ ਕਿ ਟ੍ਰੇਲਰ ਦੇ ਵਿੱਚ ਸਮਝ ਆਉਂਦਾ ਹੈ।
ਹੂੰ
ਦੂਜਾ ਇਹਦੀ ਸਕ੍ਰਿਪਟ ਨੂੰ ਲੈ ਕੇ ਸਵਾਲ ਨੇ, ਤੇ ਹੁਣ ਜਿਹੜਾ ਜ਼ੀ ਸਟੂਡੀਓ ਹੈ ਜਿਨ੍ਹਾਂ ਨੇ ਇਸ ਫਿਲਮ ਦਾ ਨਿਰਮਾਣ ਕੀਤਾ, ਨਿਰਮਾਤਾ ਨੇ ਫਿਲਮ ਦੇ, ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਨੇ, ਜੋ ਕਮੇਟੀ ਦੇ ਪ੍ਰਧਾਨ ਨੇ, ਉਹ ਕਹਿ ਚੁੱਕੇ ਨੇ ਕਿ ਕੰਗਣਾ ਰਣੌਤ ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਮਾਮਲਿਆਂ ਦੇ ਵਿੱਚ ਹਮੇਸ਼ਾ ਇਹਦੀ ਕੋਈ ਨਾ ਕੋਈ ਇਨਪੁਟ ਰਹਿੰਦੀ ਰਹਿੰਦੀ ਹੈ, ਚਾਹੇ ਉਹ ਮਾਮਲਾ ਕਿਸਾਨੀ ਨਾਲ ਜੁੜਿਆ ਹੋਵੇ, ਚਾਹੇ ਉਹ ਮਾਮਲਾ ਕੁਲਵਿੰਦਰ ਕੌਰ ਵਾਲਾ ਹੋਵੇ, ਚਾਹੇ ਉਹ ਮਾਮਲਾ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਦਾ ਹੋਵੇ, ਅੱਤਵਾਦੀ ਕਹਿਣ ਦਾ ਹੋਵੇ, ਤਾਂ ਕੰਗਣਾ ਰਣੌਤ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ।
ਹੂੰ ਜੀ।
ਤੇ ਹੁਣ ਤਾਂ ਉਹਦੇ ਕੋਲ ਕੁਰਸੀ ਵੀ ਆ ਗਈ ਹੈ ਕਿਉਂਕਿ ਉਹ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਬਣੀ ਹੋਈ ਹੈ, ਪੰਜ ਸਾਲ ਤੋਂ ਪਾਵਰ ਦੇ ਵਿੱਚ ਹੈ ਹੀ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਸਾਬਕਾ ਐਮਪੀ ਤਾਂ ਉਹਨੇ ਰਹਿਣਾ ਹੀ ਰਹਿਣਾ ਹੈ।
ਹੂੰ ਹੂੰ
ਤਾਂ ਇਸ ਕਰਕੇ ਕਾਰਵਾਈ ਦੀ ਗੱਲ ਕੀਤੀ ਹੈ। ਗੁਰਚਰਨ ਸਿੰਘ ਗਰੇਵਾਲ ਹੋਰੀ ਵੀ ਕਹਿੰਦੇ ਨੇ ਕਿ ਅਸੀਂ ਨੋਟਿਸ ਭੇਜ ਦਿੱਤਾ ਹੈ, ਤੇ ਨਾਲ ਹੀ ਉਹਨਾਂ ਨੇ ਸੈਂਸਰ ਬੋਰਡ ਨੂੰ ਕਿਹਾ ਹੈ ਕਿ ਇਹਦੀ ਸਕ੍ਰਿਪਟ ਸਾਡੇ ਨਾਲ ਸਾਂਝੀ ਕੀਤੀ ਜਾਵੇ ਪੂਰੀ ਫਿਲਮ ਦੀ ਰਿਲੀਜ਼ ਤੋਂ ਪਹਿਲਾਂ।
ਜੀ।
ਰਿਲੀਜ਼ ਤਾਂ ਇੱਕੋ ਕਹਿੰਦੇ ਕਰਨੀ ਨਹੀਂ ਚਾਹੀਦੀ।
ਹੂੰ
ਦੂਜਾ ਇਹਦੇ ਵਿੱਚ ਜੋ ਗਲਤੀਆਂ ਨੇ, ਜੋ ਸ਼ਾਟਸ ਅਜਿਹੇ ਨੇ ਜਿਨ੍ਹਾਂ ਦੇ ਉੱਤੇ ਕੋਈ ਵਿਵਾਦ ਆ, ਉਹ ਸਾਰੇ ਕੱਟਣੇ ਚਾਹੀਦੇ ਨੇ। ਕਾਂਗਰਸ ਵੀ ਇਹਦੇ ਉੱਤੇ ਇਤਰਾਜ਼ ਜ਼ਾਹਰ ਕਰ ਰਹੀ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਵੀ ਹੋ ਰਹੇ ਨੇ। ਸਿੱਖ ਜਥੇਬੰਦੀਆਂ ਨੇ ਕੱਲ੍ਹ ਜਲੰਧਰ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਹੈ ਕਿ ਐਮਰਜੈਂਸੀ ਫਿਲਮ ਕਿਸੇ ਵੀ ਹਾਲਾਤ ਦੇ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ। ਪਰ ਇਹਦਾ ਜਿਹੜਾ ਫਾਇਦਾ ਹੈ ਉਹ ਟ੍ਰੇਲਰ ਨੂੰ ਹੋ ਗਿਆ। ਟ੍ਰੇਲਰ ਉਹਦਾ ਰਾਤੋਂ ਰਾਤ ਇੰਨਾ ਕੁ ਦੇਖਿਆ ਗਿਆ ਕਿ ਸਾਰੇ ਰਿਕਾਰਡ ਟੁੱਟਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਚੀਜ਼ ਤੇ ਵਿਵਾਦ ਹੋਵੇ ਉਹ ਚਾਹੇ ਕਿਸੇ ਵੀ ਭਾਸ਼ਾ ਦੀ ਹੋਵੇ, ਮੁੱਦਾ ਜਦੋਂ ਮੀਡੀਆ ਦੇ ਵਿੱਚ ਆ ਗਿਆ ਤਾਂ ਅਗਲੇ ਨੂੰ ਹੁੰਦਾ ਯਾਰ ਇਹ 'ਚ ਦੇਖੀਏ ਤਾਂ ਸਹੀ ਵੀ ਅਸਲ ਦੇ ਵਿੱਚ ਕਾਰਨ ਕੀ ਹੈ, ਕਿਉਂ ਇਸ ਫਿਲਮ ਦਾ ਵਿਰੋਧ ਹੋ ਰਿਹਾ ਹੈ।
ਜੀ। ਹੂੰ ਹੂੰ ਬਿਲਕੁਲ।
ਤਾਂ ਇਸ ਕਰਕੇ ਕੰਗਣਾ ਰਣੌਤ ਦੀ ਫਿਲਮ ਹੈ, ਕੰਗਣਾ ਰਣੌਤ ਉਹਦੇ ਵਿੱਚ ਮੇਨ ਕਿਰਦਾਰ ਵੀ ਨਿਭਾ ਰਹੀ ਹੈ, ਕੰਗਣਾ ਰਣੌਤ ਹੀ ਉਸ ਫਿਲਮ ਦੀ ਡਾਇਰੈਕਟਰ ਵੀ ਆ, ਤੇ ਸਕ੍ਰਿਪਟ ਦੇ ਵਿੱਚ ਵੀ ਕਹਿੰਦੇ ਕੰਗਣਾ ਰਣੌਤ ਦਾ ਕਾਫੀ ਯੋਗਦਾਨ ਹੈ। ਕੁੱਲ ਮਿਲਾ ਕੇ ਸਕ੍ਰਿਪਟ ਵੀ ਕਹਿੰਦੇ ਉਹਨੇ ਹੀ ਫਾਈਨਲ ਕੀਤੀ ਹੋਈ ਹੈ। ਤੇ ਹੁਣ SGPC ਦੇ ਕਾਨੂੰਨੀ ਨੋਟਿਸ ਦੇ ਉੱਤੇ ਕੀ ਜਵਾਬ ਦਿੱਤਾ ਜਾਂਦਾ ਹੈ ਜੀ ਸਟੂਡੀਓ ਵੱਲੋਂ ਤੇ ਕੰਗਣਾ ਰਣੌਤ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ, ਆਉਣ ਵਾਲੀ ਗੱਲ ਹੈ।
ਜੀ ਸੰਧੂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ। ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨ ਵਾਸਤੇ ਤੇ ਇਹ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ ਸਿਮਰਨ ਜੀ।
ਸੋ ਤੁਹਾਡਾ ਵੀ ਬਹੁਤ ਸ਼ੁਕਰੀਆ ਜੋ ਰੋਜ਼ਾਨਾ ਇਸ ਪ੍ਰੋਗਰਾਮ ਨੂੰ ਵੇਖਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਨ ਵਾਸਤੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।